ਲਾਈਟ ਟੁੱਟ ਪੈਣੀ ਵੀ ਤਾਂ ਗੋ ਹੋ ਗਈ ਵੇ, ਬੈਟਰੀ ਮੋਬਾਈਲ ਦੀ ਵੀ ਲੋ ਹੋ ਗਈ ਵੇ। ਲਾਈਟ ਟੁੱਟ ਪੈਣੀ ਵੀ ਤਾਂ ਗੋ ਹੋ ਗਈ ਵੇ, ਫੋਨ ਹੱਥ ਵਿੱਚ ਬਣ ਕੇ ਖਿਡੌਣਾ ਰਹਿ ਗਿਆ ਵੇ। ਰਾਤੀ ਬਿਨਾਂ ਗੁੱਡ ਨਾਈਟ ਕਹੇ ਸੌਣਾ ਪੈ ਗਿਆ, ਰਾਤੀ ਬਿਨਾਂ ਗੁੱਡ ਨਾਈਟ ਕਹੇ ਸੌਣਾ ਪੈ ਗਿਆ, ਰਾਤੀ ਬਿਨਾਂ ਗੁੱਡ ਨਾਈਟ ਕਹੇ ਸੌਣਾ ਪੈ ਗਿਆ। ਅਸੀਂ ਵੀ ਤਾਂ ਥੱਕ ਗਏ ਟਰਾਈਆਂ ਕਰ ਕਰਕੇ, ਕਾਲ ਵਾਲਾ ਬਟਨ ਕਸਾਤਾ ਦੱਬ ਦੱਬ ਕੇ। ਅਸੀਂ ਵੀ ਤਾਂ ਥੱਕ ਗਏ ਟਰਾਈਆਂ ਕਰ ਕਰਕੇ, ਨੀ ਕਾਲ ਵਾਲਾ ਬਟਨ ਕਸਾਤਾ ਦੱਬ ਦੱਬ ਕੇ। ਉਂਝ ਪੀਤੇ ਨਹੀਂ ਸੀ ਸਰਿਆ ਨਾ ਪੀਤਿਆਂ ਬਿਨਾਂ, ਉਹ ਨੀਂਦ ਸਾਨੂੰ ਵੀ ਨਾ ਆਈ ਫੋਨ ਕੀਤਿਆਂ ਬਿਨਾਂ। ਨੀਂਦ ਸਾਨੂੰ ਵੀ ਨਾ ਆਈ ਫੋਨ ਕੀਤਿਆਂ ਬਿਨਾਂ, ਨੀਂਦ ਸਾਨੂੰ ਵੀ ਨਾ ਆਈ ਫੋਨ ਕੀਤਿਆਂ ਬਿਨਾਂ। ਮੌਕੇ ਤੇ ਉਹ ਧੋਖਾ ਦੇ ਗਿਆ, ਅੱਗ ਲਾ ਕੇ ਫੂਕਣਾ ਹੈ, ਰਾਤ ਹੀ ਜਨਰੇਟਰ ਚੋਂ ਤੇਲ ਸੀਗਾ ਮੁੱਕਣਾ ਵੇ। ਮੌਕੇ ਤੇ ਉਹ ਧੋਖਾ ਦੇ ਗਿਆ, ਅੱਗ ਲਾ ਕੇ ਫੂਕਣਾ ਹੈ, ਰਾਤ ਹੀ ਜਨਰੇਟਰ ਚੋਂ ਤੇਲ ਸੀਗਾ ਮੁੱਕਣਾ। ਸੱਚੀ ਸਾਰੇ ਪਾਸਿਆਂ ਤੋਂ ਹੱਥ ਧੋਣਾ ਪੈ ਗਿਆ ਫਿਰ ਰਾਤੀ ਬਿਨਾਂ ਗੁੱਡ ਨਾਈਟ ਕਹੇ ਸੌਣਾ ਪੈ ਗਿਆ, ਰਾਤੀ ਬਿਨਾਂ ਗੁੱਡ ਨਾਈਟ ਕਹੇ ਸੌਣਾ ਪੈ ਗਿਆ, ਰਾਤੀ ਬਿਨਾਂ ਗੁੱਡ ਨਾਈਟ ਕਹੇ ਸੌਣਾ ਪੈ ਗਿਆ। ਨਜ਼ਰਾਂ ਮੋਬਾਈਲ ਉੱਤੇ ਰੱਖੀਆਂ ਮੈਂ ਕੱਢ ਕੇ, ਬੈਟਰੀ ਨੂੰ ਚੈੱਕ ਕੀਤਾ ਬਾਰ-ਬਾਰ ਕੱਢ ਕੇ। ਨਜ਼ਰਾਂ ਮੋਬਾਈਲ ਉੱਤੇ ਰੱਖੀਆਂ ਮੈਂ ਕੱਢ ਕੇ, ਬੈਟਰੀ ਨੂੰ ਚੈੱਕ ਕੀਤਾ ਬਾਰ-ਬਾਰ ਕੱਢ ਕੇ। ਰਾਤ ਕੱਢ ਦਿੱਤੀ ਅਸੀਂ ਅੱਖਾਂ ਵਿੱਚ ਆ ਬਿਨਾਂ, ਉਹ ਨੀਂਦ ਸਾਨੂੰ ਵੀ ਨਾ ਆਈ ਫੋਨ ਕੀਤਿਆਂ ਬਿਨਾਂ। ਨੀਂਦ ਸਾਨੂੰ ਵੀ ਨਾ ਆਈ ਫੋਨ ਕੀਤਿਆਂ ਬਿਨਾਂ, ਨੀਂਦ ਸਾਨੂੰ ਵੀ ਨਾ ਆਈ ਫੋਨ ਕੀਤਿਆਂ ਬਿਨਾਂ। ਬੇ ਰਾਤੀ ਬਿਨਾਂ ਗੁੱਡ ਨਾਈਟ ਕਹੇ ਸੌਣਾ ਪੈ ਗਿਆ, ਰਾਤੀ ਬਿਨਾਂ ਗੁੱਡ ਨਾਈਟ ਕਹੇ ਸੌਣਾ ਪੈ ਗਿਆ, ਰਾਤੀ ਬਿਨਾਂ ਗੁੱਡ ਨਾਈਟ ਕਹੇ ਸੌਣਾ ਪੈ ਗਿਆ।